आप देख रहे हो Daily Public Live।
Pathankot police ਵੱਲੋਂ 20 ਸਤੰਬਰ ਮਾਧੋਪੁਰ ਦੇ ਨਜ਼ਦੀਕ ਮਿਰਜ਼ਾਪੁਰ ਨੈਸ਼ਨਲ ਹਾਈਵੇ ਤੇ ਇੱਕ ਖੂਹ ਨਾਲ ਲਥਪਥ ਲਾਸ਼ ਬਰਾਮਦ ਕਰਕੇ ਅਣਪਛਾਤੇ ਲੋਕਾਂ ਦੇ ਖਿਲਾਫ ਕਤਲ ਦਾ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕੀਤੀ ਸੀ। ਐਸਐਸਪੀ ਪਠਾਨਕੋਟ ਦਲਜਿੰਦਰ ਸਿੰਘ ਢਿੱਲੋਂ ਨੇ ਦੱਸਿਆ ਕਿ ਇਸ ਸੰਬੰਧੀ ਸੁਜਾਨਪੁਰ ਪੁਲਿਸ ਨੇ ਕੜੀ ਮਿਹਨਤ ਕਰਦੇ ਹੋਏ ਰਾਹੁਲ ਉਰਫ ਕਸ਼ਮੀਰੀ ਵਾਸੀ ਸੈਲੀ ਕੁੱਲੀਆਂ ਪਠਾਨਕੋਟ ਨੂੰ ਗ੍ਰਿਫਤਾਰ ਕਰ ਲਿਆ ਹੈ, ਜਦਕਿ ਇਸ ਮਾਮਲੇ ਵਿੱਚ ਮਹਿਲਾ ਨੂੰ ਅਜੇ ਗ੍ਰਿਫਤਾਰ ਕਰਨਾ ਬਾਕੀ ਹੈ। ਐਸਐਸਪੀ ਦਲਜਿੰਦਰ ਸਿੰਘ ਢਿੱਲੋਂ ਨੇ ਦੱਸਿਆ ਕਿ ਮਰਨ ਵਾਲੇ ਵਿਅਕਤੀ ਦੀ ਪਛਾਣ ਆਦਿ ਪੁੱਤਰ ਸੁਨੀਲ ਵਾਸੀ ਅਹਿਮਦਾਬਾਦ ਗੁਜਰਾਤ ਦੇ ਰੂਪ ਵਿੱਚ ਹੋਈ ਹੈ, ਜੋ ਕਿ 10-12 ਸਾਲਾਂ ਤੋਂ ਪਠਾਨਕੋਟ ਵਿੱਚ ਰਹਿ ਕੇ ਕਬਾੜ ਦਾ ਕੰਮ ਕਰਦਾ ਸੀ। ਉਹਨਾਂ ਦੱਸਿਆ ਕਿ ਉਸ ਦੇ ਸੰਬੰਧ ਇੱਕ ਪੂਜਾ ਨਾਮ ਦੀ ਔਰਤ ਨਾਲ ਸਨ। ਪੂਜਾ ਦੇ ਦੋ ਬੱਚੇ ਸਨ, ਜੋ ਕਿ ਪਿੱਛੋਂ ਤਲਵਾੜਾ ਦੀ ਰਹਿਣ ਵਾਲੀ ਸੀ, ਜੋ ਕਿ ਆਦਿ ਨਾਲ ਰਿਲੇਸ਼ਨਸ਼ਿਪ ਵਿੱਚ ਰਹਿ ਗਈ ਰਹੀ ਸੀ। ਰਾਹੁਲ ਉਰਫ ਕਸ਼ਮੀਰੀ, ਜੋ ਕਿ ਪੂਜਾ ਦਾ ਪਹਿਲਾ ਆਸ਼ਿਕ ਸੀ, ਜਦੋਂ ਉਸ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਹ ਇਹ ਗੱਲ ਨੂੰ ਸਹਿ ਨਾ ਸਕਿਆ ਤੇ ਉਸਨੇ ਤੇਜ਼ਧਾਰ ਹਥਿਆਰਾਂ ਨਾਲ ਆਦਿ ਦਾ ਕਤਲ ਕਰ ਦਿੱਤਾ। ਉਹਨਾਂ ਦੱਸਿਆ ਕਿ ਇਸ ਮਾਮਲੇ ਵਿੱਚ ਪੂਜਾ ਦੀ ਕਿਸ ਤਰ੍ਹਾਂ ਦੀ ਭੂਮਿਕਾ ਹੈ, ਇਸ ਦੀ ਵੀ ਜਾਂਚ ਕੀਤੀ ਜਾ ਰਹੀ ਹੈ। ਜਲਦੀ ਉਸ ਨੂੰ ਪਕੜ ਕੇ ਅਗਲੀ ਕਾਨੂੰਨੀ ਕਾਰਵਾਈ ਪੂਰੀ ਕੀਤੀ ਜਾਵੇਗੀ।
ਦੇਖੋ, 20/9/24 ਨੂੰ ਜਿਹੜਾ ਹੈਗਾ ਆ ਪਠਾਨਕੋਟ ਸੁਜਾਨਪੁਰ ਦੇ ਨਜ਼ਦੀਕ ਜਦੋਂ ਕਿ ਸ਼੍ਰੀ ਮਨੀ ਮਹੇਸ਼ ਜੀ ਦੀ ਯਾਤਰਾ ਚੱਲ ਰਹੀ ਸੀ, ਜਿਸ ਦਿਨ ਖਤਮ ਹੋਈ ਆ ਉਸ ਦਿਨ ਉੱਥੇ ਲੰਗਰ ਖਾਲੀ ਹੋ ਜਾਂਦੇ ਆ ਤੇ ਉੱਥੇ ਖਾਲੀ ਲੰਗਰ ਦੇ ਸ਼ੈੱਡ ਦੇ ਵਿੱਚ ਇੱਕ ਵਿਅਕਤੀ ਨੂੰ ਬੁਰੀ ਤਰ੍ਹਾਂ ਕੱਟ ਵੱਢ ਕੇ ਉਹਦਾ ਮਰਡਰ ਕਰ ਦਿੱਤਾ ਗਿਆ ਸੀਗਾ ਤੇ ਇੱਕ ਅਣਪਛਾਤੀ ਲਾਸ਼ ਮਿਲੀ ਸੀ ਜਿਹਦੀ ਆਇਡੈਂਟੀਫਿਕੇਸ਼ਨ ਨਹੀਂ ਸੀ ਹੋ ਰਹੀ। ਸੋ ਸਾਡੇ ਵਾਸਤੇ ਇੱਕ ਬਲਾਈਂਡ ਮਰਡਰ, ਇੱਕ ਅੰਨ੍ਹਾ ਕਤਲ ਸੀਗਾ, ਜਿਸ ਨੂੰ ਟਰੇਸ ਕਰਨ ਦੇ ਵਿੱਚ ਸੁਜਾਨਪੁਰ ਪੁਲਿਸ ਨੇ ਜਿਹੜੀ ਹੈਗੀ ਆ ਉਹ ਬਹੁਤ ਜ਼ਿਆਦਾ ਮਿਹਨਤ ਕੀਤੀ, ਕਿਉਂਕਿ ਪਹਿਲੀ ਗੱਲ ਤਾਂ ਆਇਡੈਂਟੀਫਿਕੇਸ਼ਨ ਬਹੁਤ ਔਖੀ ਹੋਈ ਉਸ ਬੰਦੇ ਦੀ। ਸੋ ਆਇਡੈਂਟੀਫਾਈ ਕਰਨ ਤੋਂ ਉਹ ਜਿਹੜਾ ਵਿਅਕਤੀ ਸੀਗਾ, ਉਸ ਵਿਅਕਤੀ ਬਾਰੇ ਪਤਾ ਲੱਗ ਗਿਆ। ਉਸ ਤੋਂ ਬਾਅਦ ਸਾਡੀਆਂ ਹਿਊਮਨ ਇੰਟੈਲੀਜੈਂਸ, ਤਕਨੀਕੀ ਤਫਤੀਸ਼ ਤੇ ਸੋਰਸਸ ਤੋਂ ਜਿਹੜੀ ਤਫਤੀਸ਼ ਕੀਤੀ ਗਈ, ਫਿਰ ਇਹ ਪਤਾ ਲੱਗਿਆ ਕਿ ਪਠਾਨਕੋਟ ਦਾ ਰਹਿਣ ਵਾਲਾ ਇੱਕ ਵਿਅਕਤੀ ਹੈ ਜਿਸ ਦਾ ਨਾਮ ਕਸ਼ਮੀਰੀ ਹੈ। ਇਹ ਸੈਲੀ ਕੁਲੀਆਂ ਏਰੀਆ ਦੇ ਵਿੱਚ ਰਹਿੰਦਾ ਔਰ ਪੇਸ਼ਾਵਰ ਇਹ ਚੋਰ ਹੈ, ਚੋਰੀ ਦੀਆਂ ਵਾਰਦਾਤਾਂ ਕਰਦਾ। ਇਸ ਨੇ ਹੀ ਉਸ ਵਿਅਕਤੀ ਦਾ ਜਿਹੜਾ ਹੈਗਾ ਅੱਧੀ ਰਾਤ ਨੂੰ ਮਰਡਰ ਕਰ ਦਿੱਤਾ ਸੀ ਤੇਜ਼ਧਾਰ ਹਥਿਆਰਾਂ ਨਾਲ। ਉਸ ਦੇ ਪਿੱਛੇ ਕਾਰਨ ਇਹ ਸੀਗਾ ਕਿ ਜਿਹੜਾ ਵਿਅਕਤੀ ਮਰਿਆ, ਉਸ ਵਿਅਕਤੀ ਦੇ ਰਿਲੇਸ਼ਨਸ ਇੱਕ ਪੂਜਾ ਨਾਮ ਦੀ ਔਰਤ ਨਾਲ ਸੀਗੇ, ਜਿਹਦੇ ਦੋ ਬੱਚੇ ਆ। ਉਹ ਜਿਹੜੀ ਪੂਜਾ ਨਾਮ ਦੀ ਔਰਤ ਆ, ਉਹ ਬੇਸਿਕਲੀ ਪਿੱਛੋਂ ਤਲਵਾੜੇ ਦੀ ਰਹਿਣ ਵਾਲੀ ਆ, ਹੁਸ਼ਿਆਰਪੁਰ ਦੀ, ਤੇ ਉਹ ਆਪਣੇ ਜਿਹੜੇ ਹਸਬੈਂਡ ਆ ਉਹਦੇ ਪੁਰਾਣੇ ਸਾਬਕਾ ਹਸਬੈਂਡ ਸੀ, ਉਹਨਾਂ ਨੂੰ ਛੱਡ ਕੇ ਮਰਨ ਵਾਲੇ ਵਿਅਕਤੀ ਦੇ ਨਾਲ ਜਿਹੜੀ ਹੈਗੀ ਆ ਉਹ ਰਿਲੇਸ਼ਨਸ ਦੇ ਵਿੱਚ ਰਹਿ ਰਹੀ ਸੀਗੀ। ਤੇ ਜਿਹੜਾ ਕਸ਼ਮੀਰੀ ਆ ਜਿਸ ਨੇ ਮਰਡਰ ਕੀਤਾ, ਇਹ ਉਸ ਦਾ ਪੁਰਾਣਾ ਸਾਬਕਾ ਜਿਹੜਾ ਸੀਗਾ ਇਹ ਉਹਦਾ ਮਿੱਤਰ ਸੀਗਾ ਤੇ ਇਹ ਗੱਲ ਨੂੰ ਬਰਦਾਸ਼ਤ ਨਹੀਂ ਸੀ ਕਰਦਾ ਤਾ ਕਿ ਮੇਰੀ ਜਿਹੜੀ ਸਾਬਕਾ ਮਿੱਤਰ ਆ ਉਹ ਕਿਸੇ ਹੋਰ ਦੇ ਨਾਲ ਜਿਹੜੀ ਹੈਗੀ ਆ ਉਹ ਰਿਲੇਸ਼ਨ ਵਿੱਚ ਰਹਿ ਰਹੀ ਆ। ਇਸਨੇ ਇੱਕ ਸਾਜ਼ਿਸ਼ ਦੇ ਤਹਿਤ ਉਹਨਾਂ ਨੂੰ ਬਹਿਲਾ ਫੁਸਲਾ ਕੇ ਇੱਕ ਲੋਕੇਸ਼ਨ ਤੇ ਰਾਤ ਨੂੰ ਲੈ ਆਂਦਾ। ਉੱਥੇ ਜਿਹੜਾ ਇਹਨੇ ਰਾਤ ਨੂੰ ਜਿਹੜੀ ਘਾੜਤ ਘੜੀ ਔਰ ਯੋਜਨਾ ਬਣਾ ਕੇ ਤੇਜ਼ਧਾਰ ਹਥਿਆਰਾਂ ਨਾਲ ਬੁਰੀ ਤਰ੍ਹਾਂ ਉਹਨੂੰ ਕਤਲ ਕਰਤਾ। ਉਸ ਤੋਂ ਬਾਅਦ ਇਹ ਭੱਜ ਗਿਆ। ਕੱਲ ਸੁਜਾਨਪੁਰ ਦੀ ਪੁਲਿਸ ਨੇ ਇਹਨੂੰ ਗ੍ਰਿਫਤਾਰ ਕਰ ਲਿਆ। ਮਾਰਨ ਵਾਲੇ ਹਥਿਆਰ ਦੀ ਜਿਹੜੀ ਹੈਗੀ ਆ ਉਹ ਬਰਾਮਦਗੀ ਕਰ ਲਈ ਗਈ ਆ। ਪੂਜਾ ਦੇ ਰੋਲ ਬਾਰੇ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਕਿ ਕਿੰਨਾ ਕੁ ਉਹਦਾ ਇਸ ਮਰਡਰ ਦੇ ਵਿੱਚ ਰੋਲ ਸੀ, ਕਿਆ ਉਹ ਵੀ ਸਾਜ਼ਿਸ਼ ਸ਼ਾਮਲ ਸੀ ਜਾਂ ਉਹਦੇ ਕਹਿਣੇ ਤੇ ਹੋਇਆ ਜਾਂ ਉਹ ਸਾਜ਼ਿਸ਼ ਦਾ ਹਿੱਸਾ ਰਹੀ, ਜਾਂ ਉਹ ਇਹ ਹੋ ਸਕਦਾ ਕਿ ਉਹਦਾ ਕੋਈ ਗੁਨਾਹ ਨਾ ਵੀ ਹੋਵੇ, ਕਿਉਂਕਿ ਪੂਜਾ ਹਜੇ ਅਰੈਸਟ ਨਹੀਂ ਹੋਈ। ਉਹਨੂੰ ਵੀ ਅਸੀਂ ਸ਼ਾਰਟਲੀ ਜਿਹੜਾ ਹੈਗਾ ਆ ਇਸ ਮੁਕੱਦਮੇ ਵਿੱਚ ਸ਼ਾਮਲ ਕਰਕੇ ਫਿਰ ਉਹ ਤਫਤੀਸ਼ ਅੱਗੇ ਵਧਾਵਾਂਗੇ।